ਵਰਲਡ ਸਮੋਲੈਸਟ ਚੈਸ ਸੀਗੀ, ਦੋ ਹਜ਼ਾਰ ਅੱਠ ਦੇ ਵਿੱਚ ਮੈਂ ਬਣਾਈ ਸੀ ਤੇ ਮੇਰੇ ਇੱਕ ਦੋਸਤ ਨੇ ਮੈਨੂੰ ਦੱਸਿਆ ਵੀ ਇਦਾਂ ਇੱਕ ਬੋਤਲ ਦੇ ਵਿੱਚ ਇੱਕ ਬੰਦੇ ਨੇ ਮੰਜੀ ਬਣਾਈ ਹੈ ਤੇ ਉਹਦਾ ਨਾਮ ਲਿਮਕਾ ਬੁੱਕ 'ਚ ਦਰਜ ਹੋਇਆ ਤੇ ਤੂੰ ਵੀ ਇਸ ਤਰ੍ਹਾਂ ਦਾ ਜ਼ਰੂਰ ਕੁਛ ਕਰ। ਫਿਰ ਮੈਂ ਇੱਕ ਹੋਰ ਚੈਸ ਤਿਆਰ ਕੀਤੀ, ਜਦੋਂ ਮੈਂ ਮੈਗਨੈਟਿਕ ਚੈਸ ਤਿਆਰ ਕੀਤਾ ਤੇ ਫਿਰ ਉਹ ਉਸ ਚੈਸ ਨੂੰ ਲਿਮਕਾ ਬੁੱਕ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਨੇ ਦਰਜ ਕੀਤਾ।
ਦੁਨੀਆ ਦੀ ਸਭ ਤੋਂ ਛੋਟੀ ਚੈਸ ਬਣਾਉਣ ਦਾ ਕਿਸ ਤਰ੍ਹਾਂ ਦਿਮਾਗ 'ਚ ਆਇਆ? ਕਿਉਂਕਿ ਉਹ ਤੁਸੀਂ ਕਹਿੰਦੇ ਕੰਧੂਈ ਦੇ ਨੱਕੇ ਚੋਂ ਨਿਕਲ ਜਾਂਦੀ ਹੈ, ਉਹ ਕਿਸ ਤਰ੍ਹਾਂ ਦਿਮਾਗ 'ਚ ਆਇਆ?
ਦੋਸਤ ਸੀਗੇ, ਸਾਰੇ ਕਹਿੰਦੇ ਜੀ ਇਹ ਸਾਡੇ ਆਹ ਵਾਲੀ ਮਸ਼ੀਨ ਬਣਦੀ ਹੈ ਜੀ, ਅਸੀਂ ਆਹ ਵਾਲਾ ਪੁਰਜਾ ਬਣਾਉਂਦੇ ਜੀ, ਅਸੀਂ ਵਰਮੇ ਬਣਾਉਂਦੇ ਜੀ, ਅਸੀਂ ਆਹ ਬਣਾਉਂਦੇ ਹਾਂ। ਤੇ ਮੈਂ ਕਿਹਾ ਜੀ ਅਸੀਂ ਸ਼ਤਰੰਜ ਬਣਾਉਂਦੇ। ਕਹਿੰਦਾ ਉਹ ਕੀ ਹੁੰਦੀ ਸ਼ਤਰੰਜ? ਅੰਮ੍ਰਿਤਸਰ ਦੇ ਲੋਕਾਂ ਨੂੰ ਸ਼ਤਰੰਜ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਸੀ। ਅੱਠ ਦਸੰਬਰ ਦੋ ਹਜ਼ਾਰ ਅੱਠ ਨੂੰ ਮੈਂ ਇੱਕ ਦਾਅਵਾ ਲਗਾਇਆ ਅਜੀਤ ਅਖਬਾਰ ਦੇ ਵਿੱਚ ਕਿ ਦੁਨੀਆ ਦੀ ਸਭ ਤੋਂ ਛੋਟੀ ਸ਼ਤਰੰਜ ਮੈਂ ਬਣਾਈ ਹੈ। ਉਹ ਦਾਅਵੇ ਦਾ ਕੋਈ ਟਾਈਮ ਹੁੰਦਾ ਹੈ ਵੀ ਕਿੰਨੇ ਚਿਰ ਦੇ ਵਿੱਚ ਦਾਅਵਾ ਪੇਸ਼ ਕਰਨਾ ਹੁੰਦਾ, ਤੇ ਉਹ ਕੋਈ ਪੇਸ਼ ਨਾ ਕਰ ਪਾਇਆ ਕਿ ਉਹ ਤੋਂ ਛੋਟੀ ਕਿਸੇ ਨੇ ਬਣਾਈ ਨਹੀਂ ਸੀਗੀ। ਫਿਰ ਗਿਨੀਸ ਵਰਲਡ ਰਿਕਾਰਡ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਮੈਨੂੰ ਆਹ ਵਾਲੀ ਲੈਟਰ ਪਾਈ ਕਿ ਅਸੀਂ ਮੰਨਦੇ ਤੁਸੀਂ ਸਾਡਾ ਰਿਕਾਰਡ ਤੋੜਿਆ, ਤੇ ਫਿਰ ਉਹਨਾਂ ਨੇ ਐਕਸੈਪਟ ਕੀਤਾ ਵੀ ਵਾਕਈ ਤੁਸੀਂ ਵਰਲਡ ਸਮੋਲੈਸਟ ਚੈਸ ਬਣਾਈ। ਫਿਰ ਬਾਈ ਐਮ ਦਾ ਜਦੋਂ ਰਿਕਾਰਡ ਤੋੜਿਆ, ਫਿਰ ਉਸ ਤੋਂ ਬਾਅਦ ਮੈਂ ਸੱਤ ਗੁਣਾ ਸੱਤ ਐਮ ਐਮ ਦੀ ਚੈਸ ਬਣਾਈ, ਜਿਹਨੂੰ ਮੈਂ ਸੂਈ ਦੇ ਨੱਕੇ ਦੇ ਵਿੱਚ ਦੀ ਕੱਢਿਆ ਵੀ ਮੈਂ ਆਪਣੇ ਰਿਕਾਰਡ ਨੂੰ ਆਪ ਬ੍ਰੇਕ ਕੀਤਾ ਜਦੋਂ ਮੈਂ ਸੱਤ ਗੁਣਾ ਸੱਤ ਐਮ ਐਮ ਦੀ ਚੈਸ ਬਣਾਈ। ਤੇ ਮੇਰੇ ਕੋਲ ਅਟਲਾਂਟਾ ਤੋਂ ਇੱਕ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਦੀ ਲਾਰਡ ਆਫ the ring ਇੱਕ ਮੂਵੀ ਭੇਜੀ ਵੀ ਤੁਸੀਂ ਆਹ ਮੂਵੀ ਦੇਖੋ। ਉਹ ਮੈਂ ਮੂਵੀ ਦੇਖੀ, ਮੂਵੀ ਦੇ ਵਿੱਚੋਂ ਕਰੈਕਟਰ ਕੱਢੇ ਗਏ, ਫਿਰ ਉਹ ਕਰੈਕਟਰ ਉੱਤੇ ਕੰਮ ਕੀਤਾ ਗਿਆ, ਫਿਰ ਉਹਨਾਂ ਦੇ ਸਕਲਪਚਰ ਬਣੇ ਤੇ ਫਿਰ ਉਹਦੀ ਚੈਸ ਬਣੀ ਤੇ ਮੈਂ ਅਟਲਾਂਟਾ ਭੇਜੀ ਦਾ ਲਾਰਡ ਆਫ the ring. ਉਹ ਉਹ ਵੀ ਬੜੇ ਖੁਸ਼ ਹੋਏ ਵੀ ਵਾਕਈ ਤੇ ਤੁਸੀਂ ਕੋਈ ਕੰਮ ਕਿਹਾ ਸੀ, ਤੂੰ ਕਰਕੇ ਦਿਖਾਇਆ।
ਪੰਜਾਬ ਦੇ ਨੌਜਵਾਨ ਗੱਭਰੂ ਅਗਰ ਠਾਣ ਲੈਣ ਤੇ ਕੁਝ ਵੀ ਅਸੰਭਵ ਉਹਨਾਂ ਅੱਗੇ ਨਜ਼ਰ ਆਉਂਦਾ ਹੈ। ਇਸੇ ਤਰ੍ਹਾਂ ਦਾ ਹੀ ਇੱਕ ਐਗਜ਼ਾਮਪਲ ਸੈੱਟ ਕੀਤੀ ਹੈ ਅੰਮ੍ਰਿਤਸਰ ਦੇ ਅੰਮ੍ਰਿਤਪਾਲ ਸਿੰਘ ਹੋਣਾ ਵੱਲੋਂ, ਜਿਨ੍ਹਾਂ ਵੱਲੋਂ ਦੁਨੀਆ ਦੀ ਸਭ ਤੋਂ ਛੋਟੀ ਚੈਸ ਜਿਹੜੀ ਹੈ ਉਹ ਬਣਾਈ ਗਈ ਹੈ ਅਤੇ ਨਾਲ ਹੀ ਉਹਨਾਂ ਵੱਲੋਂ ਇੱਕ ਇਸ ਤਰ੍ਹਾਂ ਦੀ ਚੈਸ ਬਣਾਈ ਗਈ ਹੈ ਜੋ ਕਿ ਬਹੁਤ ਕੋਸਟਲੀ ਹੈ ਅਤੇ ਵਿਦੇਸ਼ਾਂ 'ਚ ਜਦੋਂ ਜਾਂਦੀ ਹੈ ਚੈਸ ਤੇ ਜਦੋਂ ਅ, ਇਹ ਪਹੁੰਚਦੀ ਹੈ ਤੇ ਲੋਕਾਂ ਦੇ ਕੀ ਰਿਐਕਸ਼ਨ ਹੁੰਦੇ ਨੇ ਜਾਂ ਅੰਮ੍ਰਿਤਪਾਲ ਹੋਣਾ ਦੇ ਕੀ ਰਿਐਕਸ਼ਨ ਹੈ, ਉਹਨਾਂ ਬਾਰੇ ਅਸੀਂ ਗੱਲਬਾਤ ਕਰਾਂਗੇ। ਅੰਮ੍ਰਿਤਪਾਲ ਸਾਡੇ ਨਾਲ ਮੌਜੂਦ ਨੇ। ਅੰਮ੍ਰਿਤ ਜੀ, ਕੀ ਕਹਿਣਾ ਚਾਹੋਗੇ? ਪਹਿਲਾਂ ਤਾਂ babushahi ਤੇ ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਚਾਹੋਗੇ ਜਿਹੜਾ ਤੁ- ਤੁਹਾਡੀ ਚੈਸ ਜਿਹੜੀ ਆ, ਦੁਨੀਆ ਦੀ ਸਭ ਤੋਂ ਛੋਟੀ ਚੈਸ ਜਿਹੜੀ ਤੁਸੀਂ ਬਣਾਈ ਔਰ ਸਾਰਿਆਂ ਨਾਲੋਂ ਮਹਿੰਗੀ ਚੈਸ ਜਿਹੜੀ ਆ, ਉਹ ਸਭ ਤੋਂ ਵੱਡੀ ਚੈਸ ਜਿਹੜੀ ਤੁਸੀਂ ਬਣਾਈ ਹੈ?
ਜੀ ਬਿਲਕੁਲ ਤੁਸੀਂ ਸਹੀ ਕਿਹਾ, ਜਿਹੜੀ ਵਰਲਡ ਸਮੋਲੈਸਟ ਚੈਸ ਸੀਗੀ ਦੋ ਹਜ਼ਾਰ ਅੱਠ ਦੇ ਵਿੱਚ ਮੈਂ ਬਣਾਈ ਸੀ ਤੇ ਜਿਹਨੂੰ ਲੋਕਾਂ ਨੇ ਬਹੁਤ ਪਿਆਰ ਦਿੱਤਾ ਔਰ ਸੱਜਣਾਂ ਨੇ ਬਹੁਤ ਮੇਰਾ ਹੌਸਲਾ ਵਧਾਇਆ ਔਰ ਦੋਸਤਾਂ ਵੱਲੋਂ ਕਿਹਾ ਗਿਆ ਵੀ ਯਾਰ ਤੂੰ ਇਹਦੇ ਨਾਲ ਦਾ ਕੁਝ ਹੋਰ ਵੀ ਜ਼ਰੂਰ ਕਰ। ਤੇ ਮੇਰੇ ਇੱਕ ਦੋਸਤ ਨੇ ਮੈਨੂੰ ਦੱਸਿਆ ਵੀ ਇਦਾਂ ਇੱਕ ਬੋਤਲ ਦੇ ਵਿੱਚ ਇੱਕ ਬੰਦੇ ਨੇ ਮੰਜੀ ਬਣਾਈ ਹੈ ਤੇ ਉਹਦਾ ਨਾਮ ਲਿਮਕਾ ਬੁੱਕ 'ਚ ਹੋ ਗਿਆ ਵਾ, ਦਰਜ ਹੋਇਆ, ਤੇ ਤੂੰ ਵੀ ਇਸ ਤਰ੍ਹਾਂ ਦਾ ਜ਼ਰੂਰ ਕੁਛ ਕਰ। ਮੈਂ ਫਿਰ ਜਦੋਂ ਮੈਂ ਬੋਤਲ ਦੇ ਵਿੱਚ ਚੈਸ ਬਣਾਈ ਔਰ ਮੈਂ ਲਿਮਕਾ ਬੁੱਕ ਨੂੰ ਭੇਜੀ ਤੇ ਉਹਨਾਂ ਨੇ ਮੈਨੂੰ ਕਿਹਾ ਜੀ ਅਸੀਂ ਇੱਦਾਂ ਦੀਆਂ ਕੈਟਾਗਰੀਆਂ ਡਰੋਪ ਕਰਤੀਆਂ, ਹੁਣ ਬਹੁਤ ਸਾਰੇ ਲੋਕ ਬੋਤਲਾਂ 'ਚ ਮੰਜੇ, ਕੁਰਸੀਆਂ ਕੁਛ ਨਾ ਕੁਛ ਬਣਾ ਰਹੇ ਨੇ, ਪਰ ਜੇ ਅਸੀਂ ਤੁਹਾਡੀ ਕੋਈ ਚੀਜ਼ ਲਵਾਂਗੇ ਤੇ ਉਹ ਚੀਜ਼ ਵਰਕਿੰਗ ਹੋਣੀ ਚਾਹੀਦੀ ਹੈ। ਫਿਰ ਮੈਂ ਇੱਕ ਹੋਰ ਚੈਸ ਤਿਆਰ ਕੀਤੀ, ਜਦੋਂ ਮੈਂ ਮੈਗਨੈਟਿਕ ਚੈਸ ਤਿਆਰ ਕੀਤਾ ਤੇ ਫਿਰ ਉਹ ਉਸ ਚੈਸ ਨੂੰ ਲਿਮਕਾ ਬੁੱਕ ਦੋ ਹਜ਼ਾਰ ਦਸ ਦੇ ਵਿੱਚ ਉਹਨਾਂ ਨੇ ਦਰਜ ਕੀਤਾ।
ਦੁਨੀਆ ਦੀ ਸਭ ਤੋਂ ਛੋਟੀ Chess ਬਣਾਉਣ ਦਾ ਕਿਸ ਤਰ੍ਹਾਂ ਦਿਮਾਗ 'ਚ ਆਇਆ? ਕਿਉਂਕਿ ਉਹ ਤੁਸੀਂ ਕਹਿੰਦੇ ਕੰਧੂਈ ਦੇ ਨੱਕੇ 'ਚੋਂ ਨਿਕਲ ਜਾਂਦੀ ਹੈ, ਉਹ ਕਿਸ ਤਰ੍ਹਾਂ ਦਿਮਾਗ 'ਚ ਆਇਆ?
ਮੈਂ ਨਾ ਮੇਰੇ ਜਦੋਂ ਮੈਂ ਕੋਈ ਚੌਦਾਂ ਪੰਦਰਾਂ ਸਾਲ ਦਾ ਸੀਗਾ ਤੇ ਉਦੋਂ ਮੇਰੇ ਦੋਸਤ ਸੀਗੇ, ਸਾਰੇ ਕਹਿੰਦੇ ਸੀ ਜੀ ਇਹ ਸਾਡੇ ਆਹ ਵਾਲੀ ਮਸ਼ੀਨ ਬਣਦੀ ਹੈ ਜੀ, ਅਸੀਂ ਆਹ ਵਾਲਾ ਪੁਰਜਾ ਬਣਾਉਂਦੇ ਜੀ, ਅਸੀਂ ਵਰਮੇ ਬਣਾਉਂਦੇ ਜੀ, ਅਸੀਂ ਆਹ ਬਣਾਉਂਦੇ ਹਾਂ। ਤੇ ਮੈਂ ਕਿਹਾ ਜੀ ਅਸੀਂ ਸ਼ਤਰੰਜ ਬਣਾਉਂਦੇ। ਕਹਿੰਦਾ ਉਹ ਕੀ ਹੁੰਦੀ ਸ਼ਤਰੰਜ? ਅੰਮ੍ਰਿਤਸਰ ਦੇ ਲੋਕਾਂ ਨੂੰ ਸ਼ਤਰੰਜ ਬਾਰੇ ਕੋਈ ਜ਼ਿਆਦਾ ਨੌਲੇਜ ਨਹੀਂ ਸੀ। ਤੇ ਮੈਂ ਨਾ ਇੱਕ ਨਿਊਜ਼ਪੇਪਰ ਉਦੋਂ ਉਸ ਜ਼ਮਾਨੇ 'ਚ ਇੱਕ ਆਇਆ ਤੇ ਉਹਦੇ ਵਿੱਚ ਨਾ ਇੱਕ ਮਣੀਕੰਦਨ ਸੀਗੇ ਤਾਮਿਲਨਾਡੂ ਦੇ, ਉਹਨਾਂ ਨੇ ਬਾਈ ਚੌਵੀ ਗੁਣਾ ਚੌਵੀ ਐਮ ਐਮ ਦੀ Chess ਬਣਾਈ ਔਰ ਗਿਨੀਜ਼ ਬੁੱਕ ਵਰਲਡ ਰਿਕਾਰਡ ਤੋੜਿਆ। ਮੈਂ ਉਹ ਜਿਹੜੀ ਕਟਿੰਗ ਸੀ ਨਾ, ਮੈਂ ਆਪਣੇ ਵਰਕਸ਼ਾਪ ਦੇ ਵਿੱਚ ਲਗਾ ਲਈ। ਵੀ ਇਸ ਲਈ ਲਗਾਈ ਕਿ ਮੇਰੇ ਜਿਹੜੇ ਦੋਸਤ ਆਉਂਦੇ ਆ, ਕਹਿੰਦੇ ਵੀ ਯਾਰ ਸਾਨੂੰ ਨਹੀਂ ਪਤਾ Chess ਕੀ ਹੁੰਦੀ ਹੈ। ਮੈਂ ਉਹਨਾਂ ਨੂੰ ਦਿਖਾਊਂਗਾ ਵੀ ਜਿਹੜੀ ਸਾਡੀ Chess ਹੈ ਉਹ ਗਿਨੀਜ਼ ਵਰਲਡ ਰਿਕਾਰਡ ਤੱਕ ਪਹੁੰਚ ਗਈ ਹੈ। ਮੈਂ ਉਹਨਾਂ ਨੂੰ ਦਿਖਾਉਂਦਾ ਸੀਗਾ ਵੀ ਇਹ ਗਿਨੀਜ਼ ਵਰਲਡ ਰਿਕਾਰਡ ਦੇ ਵਿੱਚ ਵੀ ਸਾਡੀ Chess ਗਈ ਹੈ ਔਰ ਮੈਨੂੰ ਇਹ ਚੀਜ਼ ਉਹਨਾਂ ਨੂੰ ਦਿਖਾਉਣ ਵਾਸਤੇ ਲਗਾਈ ਗਈ ਤੇ ਪਰ ਮੈਨੂੰ ਵੀ ਇਸ ਚੀਜ਼ ਦਾ ਖਿਆਲ ਨਹੀਂ ਆਇਆ ਵੀ ਕਦੋਂ ਮੈਂ ਉਹਦਾ ਰਿਕਾਰਡ ਬ੍ਰੇਕ ਕਰਨ ਦਾ ਸੋਚਿਆ ਔਰ ਮੈਂ ਉਹਦਾ ਰਿਕਾਰਡ ਬ੍ਰੇਕ ਕੀਤਾ ਤੇ ਫਿਰ ਉਹ ਰਿਕਾਰਡ ਬਾਈ ਗੁਣਾ ਬਾਈ ਐਮ ਦਾ ਮੈਂ ਆਪਣਾ ਦਰਜ ਕਰਾਇਆ। ਅੱਠ ਦਸੰਬਰ ਦੋ ਹਜ਼ਾਰ ਅੱਠ ਨੂੰ ਮੈਂ ਇੱਕ ਦਾਅਵਾ ਲਗਾਇਆ ਅਜੀਤ ਅਖਬਾਰ ਦੇ ਵਿੱਚ ਕਿ ਦੁਨੀਆ ਦੀ ਸਭ ਤੋਂ ਛੋਟੀ ਸ਼ਤਰੰਜ ਮੈਂ ਬਣਾਈ ਹੈ। ਉਹ ਦਾਅਵੇ ਦਾ ਕੋਈ ਟਾਈਮ ਹੁੰਦਾ ਹੈ ਵੀ ਕਿੰਨੇ ਚਿਰ ਦੇ ਵਿੱਚ ਦਾਅਵਾ ਪੇਸ਼ ਕਰਨਾ ਹੁੰਦਾ, ਤੇ ਉਹ ਕੋਈ ਪੇਸ਼ ਨਾ ਕਰ ਪਾਇਆ ਕਿ ਉਹ ਤੋਂ ਛੋਟੀ ਕਿਸੇ ਨੇ ਬਣਾਈ ਨਹੀਂ ਸੀਗੀ। ਫਿਰ ਗਿਨੀਜ਼ ਵਰਲਡ ਰਿਕਾਰਡ ਨਾਲ ਗੱਲ ਕੀਤੀ, ਫਿਰ ਉਹਨਾਂ ਨੇ ਮੈਨੂੰ ਆਹ ਵਾਲੀ ਲੈਟਰ ਪਾਈ ਕਿ ਅਸੀਂ ਮੰਨਦੇ ਤੁਸੀਂ ਸਾਡਾ ਰਿਕਾਰਡ ਤੋੜਿਆ, ਤੇ ਫਿਰ ਉਹਨਾਂ ਨੇ ਐਕਸੈਪਟ ਕੀਤਾ ਵੀ ਵਾਕਈ ਤੁਸੀਂ ਵਰਲਡ ਸਮੋਲੈਸਟ Chess ਬਣਾਈ ਹੈ।
ਤਾਂ ਕਿੰਨਾ ਕੁ ਖੁਸ਼ੀ ਹੋਈ, ਕਿਉਂਕਿ ਗਿਨੀਜ਼ ਵਰਲਡ ਬੁੱਕ ਰਿਕਾਰਡ 'ਚ ਨਾਮ ਦਰਜ ਕਰਾਉਣਾ ਬੜੀ ਵੱਡੀ ਗੱਲ ਹੈ, ਤੁਹਾਡਾ ਨਾਮ ਦਰਜ ਹੋਇਆ ਸੀ, ਕਿਸ ਤਰ੍ਹਾਂ ਦੀ ਕਿੰਨੀ ਖੁਸ਼ੀ ਹੋਈ ਸੀ ਉਸ ਵੇਲੇ?
ਬਹੁਤ ਜੀ ਖੁਸ਼ੀ, ਮੈਨੂੰ ਤਾਂ ਇੱਦਾਂ ਲੱਗਦਾ ਸੀ ਵੀ ਬਸ ਮਤਲਬ ਅਸੀਂ ਜਿੱਤ ਲਿਆ ਸਾਰਾ ਕੁਝ। ਉਮਰ ਮੇਰੀ ਬਹੁਤ ਘੱਟ ਸੀਗੀ। ਫਸਟ ਆਉਣਾ ਤੇ ਫਸਟ ਰਹਿਣਾ, ਇਹਨਾਂ ਦੋਵਾਂ 'ਚ ਬੜਾ ਡਿਫਰੈਂਸ ਹੁੰਦਾ। ਫਸਟ ਆਉਣਾ, ਇੱਕ ਵਾਰੀ ਮਿਹਨਤ ਕੀਤੀ ਤੁਸੀਂ ਫਸਟ ਆ ਗਏ, ਪਰ ਹਮੇਸ਼ਾ ਫਸਟ ਹੀ ਰਹਿਣਾ, ਕੁਛ ਨਾ ਕੁਛ ਕਰਦੇ ਰਹਿਣਾ, ਇਹ ਬੜਾ ਔਖਾ।
ਬਾਈ ਬਾਈ ਬੜਾ ਤੁਸੀਂ ਜਿਹੜੀ ਐਮਐਮ ਦੀ ਜੇ ਬਣਾਈ ਸੀ, ਉਸ ਤੋਂ ਬਾਅਦ ਛੋਟੀ ਹੋਰ ਵੀ Chess ਬਣਾਈ ਗਈ ਤੁਹਾਡੇ ਵੱਲੋਂ?
ਹਾਂ, ਮੈਂ ਫਿਰ ਬਾਈ ਐਮ ਦਾ ਜਦੋਂ ਰਿਕਾਰਡ ਤੋੜਿਆ, ਫਿਰ ਉਸ ਤੋਂ ਬਾਅਦ ਮੈਂ ਸੱਤ ਗੁਣਾ ਸੱਤ ਐਮ ਐਮ ਦੀ Chess ਬਣਾਈ, ਜਿਹਨੂੰ ਮੈਂ ਸੂਈ ਦੇ ਨੱਕੇ ਦੇ ਵਿੱਚ ਦੀ ਕੱਢਿਆ। ਵੀ ਮੈਂ ਆਪਣੇ ਰਿਕਾਰਡ ਨੂੰ ਆਪ ਬ੍ਰੇਕ ਕੀਤਾ ਜਦੋਂ ਮੈਂ ਸੱਤ ਗੁਣਾ ਸੱਤ ਐਮ ਐਮ ਦੀ Chess ਬਣਾਈ। ਉਹ ਇੰਨੀ ਨਾਜ਼ੁਕ ਸੀਗੀ ਤੇ ਉਹ ਮੈਨੂੰ ਲੱਗਦਾ ਸੀ ਵੀ ਯਾਰ ਇਹ ਸਾਲ ਦੋ ਸਾਲ ਬਚ ਜਾਏਗੀ ਮੇਰੇ ਹੱਥੋਂ, ਮਤਲਬ ਇੰਨੀ ਨਾਜ਼ੁਕ ਕਿਤੇ ਵੀ ਕੋਈ ਗੱਲਬਾਤ ਹੋ ਜਾਏ ਟੁੱਟ ਸਕਦੀ ਸੀ। ਫਿਰ ਉਹਨੂੰ ਮੈਂ ਨਾ ਮੁੰਦਰੀ ਦੇ ਵਿੱਚ ਮੜਤਾ, ਉਹਨੂੰ ਮੈਂ ਮੁੰਦਰੀ ਦੇ ਵਿੱਚ ਜੜਤਾ ਵੀ ਆਹ ਜਿਹੜੀ Chess ਆ ਆਉਣ ਵਾਲੀਆਂ ਜਿਹੜੀਆਂ ਪੀੜ੍ਹੀਆਂ ਜਾਂ ਸਾਡਾ ਸਮਾਜ ਲਈ ਬਚੀ ਰਵੇ।
ਹੂੰ
ਮੈਂ ਇਸ ਕਰਕੇ ਇਹਨੂੰ ਫਿਰ ਮੁੰਦਰੀ ਦੇ ਵਿੱਚ ਮੜਤਾ ਸੀ।
ਹੂੰ
ਇਹ ਸੱਤ ਗੁਣਾ ਸੱਤ ਐਮ ਐਮ ਦੀ Chess ਸੀ।
ਔਰ ਜਦੋਂ ਤੁਸੀਂ ਇਹ ਮੁੰਦਰੀ 'ਚ ਜੜੀ, ਮਨ ਨੂੰ ਖੁਸ਼ੀ ਹੁੰਦੀ, ਕਹਿੰਦੇ ਕਹਿੰਦੇ ਸਭ ਨਾਲੋਂ ਪਿਆਰੀ ਚੀਜ਼ ਜਦੋਂ ਮੁੰਦਰੀ ਜੜੀ ਦੀ ਨਾ ਤਾਂ ਬਹੁਤ ਮਨ ਨੂੰ ਖੁਸ਼ੀ ਹੁੰਦੀ ਆ। ਮਨ ਨੂੰ ਕਿੰਨੀ ਖੁਸ਼ੀ ਸੀ?
ਭਾਜੀ ਲੋਕਾਂ ਨੇ ਲੱਖਾਂ ਕਰੋੜਾਂ ਦੇ ਨਗ ਪਾਏ ਆ, ਪਰ ਆਹ ਕਰੋੜਾਂ ਰੁਪਏ ਦਾ ਨਗ ਹੈ ਜਿਹੜਾ ਮੈਂ ਆਪਣੀ ਉਂਗਲੀ ਦੇ ਵਿੱਚ ਪਾਇਆ, ਇਹਦੇ ਵਿੱਚ ਮੇਰੀ ਮਿਹਨਤ ਹੈ। ਇਹ ਨਗ ਇਹੋ ਜਿਹਾ ਵਾ ਤੁਸੀਂ ਕਰੋੜਾਪਤੀ ਉੱਪਰ ਆ ਖਰੀਦ ਨਹੀਂ ਸਕਦੇ, ਕਿਉਂਕਿ ਇਹ ਮੈਂ ਹੀ ਬਣਾਉਂਦਾ, ਮੈਂ ਆਪਣੇ ਨਗ ਆਪਣੇ ਲਈ ਬਣਾਇਆ ਵਾ, ਮੈਂ ਵੇਚਦਾ ਨਹੀਂ ਇਹਨੂੰ ਬਣਾ ਕੇ।
ਔਰ ਜਦੋਂ ਵਿਦੇਸ਼ਾਂ ਤੋਂ ਅੱਜ ਤੁਹਾਡੀ Chess ਜਾਂਦੀ, ਫਿਰ ਕਿੰਨੀ ਕੁ ਮਨ ਨੂੰ ਖੁਸ਼ੀ ਹੁੰਦੀ ਤੁਹਾਡੀ?
ਭਾਜੀ ਮੈਨੂੰ ਬਹੁਤ ਵੀ ਮੈਂ ਮਿਹਨਤ ਕਰਦਾ ਵਾਂ, ਲੋਕ ਮੈਨੂੰ ਪਿਆਰ ਕਰਦੇ ਨੇ। ਮੇਰੇ ਕੋਲ ਅਟਲਾਂਟਾ ਤੋਂ ਇੱਕ ਪਾਰਟੀ ਆ ਗਈ, ਉਹਨਾਂ ਨੇ ਮੈਨੂੰ ਲਾਰਡ ਆਫ the ring ਇੱਕ ਮੂਵੀ ਭੇਜੀ ਵੀ ਤੁਸੀਂ ਆਹ ਮੂਵੀ ਦੇਖੋ। ਉਹ ਮੈਂ ਮੂਵੀ ਦੇਖੀ, ਮੂਵੀ ਦੇ ਵਿੱਚੋਂ ਕਰੈਕਟਰ ਕੱਢੇ ਗਏ, ਫਿਰ ਉਹ ਕਰੈਕਟਰ ਉੱਤੇ ਕੰਮ ਕੀਤਾ ਗਿਆ, ਫਿਰ ਉਹਨਾਂ ਦੇ ਸਕਲਪਚਰ ਬਣੇ ਤੇ ਫਿਰ ਉਹਦੀ ਚੈਸ ਬਣੀ ਤੇ ਮੈਂ ਅਟਲਾਂਟਾ ਭੇਜੀ ਦਾ ਲਾਰਡ ਆਫ the ring.
ਹੂੰ
ਉਹ ਉਹ ਵੀ ਬੜੇ ਖੁਸ਼ ਹੋਏ ਵੀ ਵਾਕਈ ਤੇ ਤੁਸੀਂ ਕੋਈ ਕੰਮ ਕਿਹਾ ਸੀ, ਤੂੰ ਕਰਕੇ ਦਿਖਾਇਆ।
ਹੂੰ
ਤੇ ਫਿਰ ਲਾਰਡ ਆਫ the ring ਬਣਾਈ। ਫਿਰ ਉਸ ਤੋਂ ਬਾਅਦ ਮੈਂ ਅਲੈਗਜ਼ੈਂਡਰ ਦੇ ਸੈੱਟ ਸ਼ੁਰੂ ਕੀਤੇ, ਅਲੈਗਜ਼ੈਂਡਰ ਬਣਾਏ, ਛੇ ਇੰਚੀ ਬਣਾਏ, ਅੱਠ ਇੰਚੀ ਬਣਾਏ, ਫਿਰ ਇੱਦਾਂ ਵੱਡੀਆਂ ਚੈਸਾਂ ਮੈਂ ਬਹੁਤ ਸਾਰਾ ਫਿਰ ਕੰਮ ਕਰਦਾ ਰਿਹਾ।
ਅਹ ਜਿਹੜੀ ਆ ਚੈਸ ਹੈ, ਇਹ ਕੀ ਕਾਸਟ ਕਰਦੀ ਹੈ ਔਰ ਕਿਹੜੀ ਕਿਹੜੀ ਲੱਕੜ ਨਾਲ ਇਹ ਤਿਆਰ ਹੋਈ ਹੈ?
ਇਹ ਜੀ ਆਬਨੂਸ ਦੀ ਬਣੀ ਆ ਔਰ ਬਾਕਸਵੁੱਡ ਹੈਗੀ ਆ।
ਹੂੰ
ਇਹ ਬਿਹਾਰ ਤੋਂ ਲੱਕੜ ਆਉਂਦੀ ਆ, ਅਸੀਂ ਉਹਦਾ ਕੰਮ ਕਰਦੇ ਆ। ਤੇ ਇਹ ਸਕਲਪਚਰ ਚੈਸ ਸੈੱਟ ਹੈਗਾ ਮੇਰਾ ਪੰਜਾਹ ਹਜ਼ਾਰ ਰੁਪਏ ਦਾ ਸੈੱਟ ਹੈ।
ਅਹ ਅਕਸਰ ਹੀ ਲੋਕ ਮੂਵੀ ਤੋਂ ਬੜਾ ਇੰਸਪਾਇਰ ਹੁੰਦੇ ਨੇ। ਹੁਣ ਪਿੱਛੇ ਜੇ ਮੂਵੀ ਆਈ ਸੀ ਕਿ ਬੜੀ ਵੱਡੀ, ਬੜਾ ਬਲੌਕਬਸਟਰ ਲੈ ਕੇ ਗਈ ਹੈ ਪੁਸ਼ਪਾ, ਉਹਦੇ ਵਿੱਚ ਇੱਕ ਰੈੱਡ ਚੰਦਨ ਦਾ ਨਾਮ ਦਿੱਤਾ ਗਿਆ, ਕਿ ਉਹਦੇ ਵੀ ਲੱਕੜ ਦੀ ਵੀ ਤੁਸੀਂ ਬਣਾਉਂਦੇ ਹੋ ਕਿ ਉਹਦਾ ਸਬਸਟੀਟਿਊਟ ਰੱਖਿਆ ਹੋਇਆ ਕਿ ਇਸ ਜਿਹੜੀ ਚੀਜ਼ ਦਾ ਜਿਹੜੀ ਚੈਸ ਜਿਹੜੀ ਉਹ ਬਣ ਸਕਦੀ ਹੈ?
ਜੀ ਪਹਿਲਾਂ ਨਾ ਚਿੱਟਾ ਚੰਦਨ ਬਹੁਤ ਆਉਂਦਾ ਸੀ, ਚਿੱਟਾ ਚੰਦਨ ਆਉਂਦਾ ਸੀਗਾ, ਲਾਲ ਚੰਦਨ ਆਉਂਦਾ ਸੀਗਾ। ਅਸਲੀ ਲਾਲ ਚੰਦਨ ਮੈਂ ਉਹਦਾ ਕੰਮ ਕੀਤਾ ਹੈ, ਉਹ ਉਸ ਜ਼ਮਾਨੇ 'ਚ ਆਉਂਦਾ ਸੀਗਾ। ਹੁਣ ਲਾਲ ਚੰਦਨ ਵੀ ਨਹੀਂ ਮਿਲ ਰਿਹਾ ਜਾਂ ਬੈਨ ਹੋ ਗਿਆ, ਜਾਂ ਚਿੱਟਾ ਚੰਦਨ ਵੀ ਉਹ ਬਹੁਤ ਜ਼ਿਆਦਾ ਚੰਦਨ ਦੇ ਪੇੜ ਕੱਟਣ ਲੱਗ ਪਏ, ਚਿੱਟਾ ਚੰਦਨ ਵੀ ਬੈਨ ਹੋ ਗਿਆ। ਪਹਿਲਾਂ ਹਾਥੀ ਦੰਦ ਆਉਂਦਾ ਸੀਗਾ, ਹਾਥੀ ਦੰਦ ਦਾ ਕੰਮ ਚੱਲਦਾ ਸੀ। ਜਦੋਂ ਹਾਥੀ ਦੰਦ ਬੰਦ ਹੋਇਆ, ਫਿਰ ਚੰਦਨ ਦਾ ਕੰਮ ਸ਼ੁਰੂ ਕੀਤਾ, ਚੰਦਨ ਬੰਦ ਹੋਈ, ਲਾਲ ਚੰਦਨ ਦਾ ਸ਼ੁਰੂ ਕੀਤਾ। ਹੁਣ ਲਾਲ ਚੰਦਨ ਵੀ ਨਹੀਂ ਆ ਰਹੀ, ਉਹਦਾ ਇੱਕ ਸਬਸਟੀਟਿਊਟ ਲੱਕੜ ਹੈ, ਬਡੌਕ ਕਹਿੰਦੇ ਉਹਨੂੰ। ਉਹਨੂੰ ਅਸੀਂ ਇੱਕ ਕੈਮੀਕਲ ਪ੍ਰੋਸੈਸ ਦੇ ਵਿੱਚੋਂ ਕੱਢਦੇ ਹਾਂ ਤੇ ਬਿਲਕੁਲ ਸੇਮ ਉਹਦੇ ਨਾਲ ਦੀ ਤਿਆਰ ਹੋਈ ਦੀ। ਹੁਣ ਅਸੀਂ ਉਹਦਾ ਕੰਮ ਵੀ ਕਰ ਰਹੇ ਹਾਂ। ਜਦੋਂ ਉਹ ਵੀ ਬੰਦ ਹੁੰਦੀ ਹੈ, ਫਿਰ ਐਬਣੀ ਆ ਜਾਂਦੀ ਹੈ, ਐਬਣੀ ਤੋਂ ਬਾਅਦ ਸ਼ੀਸ਼ਮ ਆ ਜਾਂਦੀ ਹੈ, ਔਰ ਸਾਡੀ ਕਾਫੀ ਵੁੱਡ ਜਿਹਨੂੰ ਅਸੀਂ ਕਹਿੰਦੇ ਹਾਂ ਉਹ ਆ ਜਾਂਦੀ ਹੈ। ਫਿਰ ਮਤਲਬ ਕੋਈ ਚੀਜ਼ ਖਤਮ ਨਹੀਂ ਹੋਈ, ਉਹਦਾ ਕੋਈ ਨਾ ਕੋਈ ਸਬਸਟੀਟਿਊਟ ਅੱਗੇ ਨਿਕਲਦਾ ਹੀ ਆਇਆ, ਉਸ ਚੀਜ਼ ਨਾਲ ਕੰਮ ਚੱਲਦਾ ਹੀ ਗਿਆ।
ਜਿਹੜੀ ਆਹ ਲੱਕੜ ਹੈ, ਇਹਦੀ ਕੀ ਖਾਸੀਅਤ?
ਇਹ ਜੀ ਅਬਨੂਸ ਦੀ ਲੱਕੜ, ਐਬਨੀ ਇਹਨੂੰ ਕਹਿੰਦੇ। ਇਹ ਲੱਕੜ ਇਹੋ ਜਿਹੀ ਹੈ ਕਿ ਇਹੋ ਕੱਲੀ ਲੱਕੜ ਹੈ ਜਿਹੜੀ ਪਾਣੀ 'ਚ ਡੁੱਬ ਜਾਂਦੀ, ਬਾਕੀ ਕੋਈ ਵੀ ਲੱਕੜ ਪਾਣੀ 'ਚ ਨਹੀਂ ਡੁੱਬਦੀ। ਔਰ ਇਹ ਲੱਕੜ ਦੀ ਖਾਸੀਅਤ ਹੈ ਕਿ ਜਦੋਂ ਅਸੀਂ ਇਹ ਲੱਕੜ ਨੂੰ ਕੱਟਦੇ, ਲੱਕੜ ਨੂੰ ਕੱਟਦੇ ਕੱਟਦੇ ਵਿੱਚੋਂ ਪੱਥਰ ਨਿਕਲਦਾ, ਵੀ ਇਹ ਲੱਕੜ ਦੇ ਵਿੱਚ ਪੱਥਰ ਵੀ ਪਾਇਆ ਜਾਂਦਾ।
ਅੱਛਾ, ਓਕੇ। ਤੇ ਫਿਰ ਕਿੰਨੀ ਕੁ ਡਿਫਿਕਲਟੀਜ਼ ਹੁੰਦੀਆਂ ਜਦੋਂ ਪੱਥਰ ਨਿਕਲਦਾ ਵਿੱਚੋਂ?
ਇਹ ਭਾਜੀ ਜਦੋਂ ਇਹ ਲੱਕੜ ਕੱਟੀ ਦੀ ਪੰਜਾਹ ਪਰਸੈਂਟ ਵੇਸਟ ਹੋ ਜਾਂਦੀ, ਪੰਜਾਹ ਪਰਸੈਂਟ ਕੰਮ ਹੁੰਦੀ ਆ, ਕਿਉਂਕਿ ਇਹਦੇ ਵਿੱਚ ਇੰਨਾ ਪੱਥਰ ਜਾਂ ਇੰਨਾ ਕੁਛ ਨਿਕਲਦਾ ਵਿੱਚੋਂ।
ਅੰਮ੍ਰਿਤਪਾਲ ਦੇ ਪਰਿਵਾਰਕ ਮੈਂਬਰ ਕਿਸ ਤਰ੍ਹਾਂ ਸਾਥ ਦਿੰਦੇ ਨੇ? ਕਹਿੰਦੇ ਨੇ ਕਿ ਅਲੱਗ ਹੀ ਜਨੂਨ ਅੰਮ੍ਰਿਤਪਾਲ ਨੇ ਰੱਖਿਆ ਹੋਇਆ।
ਜੀ ਬਿਲਕੁਲ, ਪਹਿਲਾਂ ਮੇਰੇ ਫਾਦਰ ਸਾਹਿਬ ਸੀਗੇ, ਉਹ ਮੇਰੀ ਬੜੀ ਸਪੋਰਟ ਕਰਦੇ ਸੀਗੇ, ਕਿਉਂਕਿ ਉਹਨਾਂ ਨੂੰ ਵੀ ਆਪਣੀ ਜਵਾਨੀ 'ਚ ਕਿਸੇ ਵੇਲੇ ਜਾਂ ਸ਼ੌਂਕ ਸੀਗਾ, ਉਹ ਚਲੋ ਸਾਡੀ ਪਰਵਰਿਸ਼ ਦੇ ਵਿੱਚ ਉਹ ਆਪਣੇ ਸ਼ੌਂਕ ਨਹੀਂ ਪੂਰੇ ਕਰੇ। ਪਰ ਮੈਨੂੰ ਕਈਆਂ ਨੂੰ ਹੁੰਦਾ ਮਹਿੰਗੀਆਂ ਘੜੀਆਂ ਦਾ, ਮਹਿੰਗੀਆਂ ਚੀਜ਼ਾਂ ਦਾ, ਵੱਡੇ ਮੋਬਾਈਲਾਂ ਦਾ, ਚੰਗੇ ਕੱਪੜੇ ਲੈਣ ਦਾ, ਚੰਗੀਆਂ ਵੱਡੀਆਂ ਕਾਰਾਂ ਦਾ ਸ਼ੌਂਕ ਹੁੰਦਾ। ਮੈਨੂੰ ਕੰਮ ਕਰਨ ਦਾ ਸ਼ੌਂਕ ਹੈ।
ਹੂੰ
ਮੈਂ ਦਿਨ ਰਾਤ ਕਰਦਾ, ਜਿਉਂ-ਜਿਉਂ ਮੈਂ ਕੰਮ ਕਰਦਾ ਮੇਰੀ ਥਕਾਵਟ ਲੱਥਦੀ ਹੈ, ਮੈਂ ਥੱਕਦਾ।
ਹੂੰ ਤੇ ਹੁਣ ਪਰਿਵਾਰ ਚ ਕਿਸ ਤਰ੍ਹਾਂ ਦਾ ਸਪੋਰਟ ਰਹਿੰਦਾ ਜਦੋਂ ਇਸ ਤਰ੍ਹਾਂ ਦਾ ਕੰਮ ਕਰਦੇ?
ਸਪੋਰਟ ਜੀ ਬੜੇ ਖੁਸ਼ ਹੁੰਦੇ ਨੇ, ਮੇਰੇ ਪਰਿਵਾਰ ਵਾਲੇ ਸਪੋਰਟ ਕਰ ਰਹੇ ਆ ਵੀ ਇਹ ਸੱਚੀ ਸੁੱਚੀ ਮਿਹਨਤ ਕਰਦਾ ਪਿਆ, ਇੱਕ ਨਾ ਇੱਕ ਦਿਨ ਮੇਰੀ ਵਾਰੀ ਜ਼ਰੂਰ ਆਏਗੀ।
ਲੇਕਿਨ ਇਹ ਲੁਪਤ ਹੁੰਦੀ ਜਾ ਰਹੀ ਹੈ ਸਾਰੀ, ਪਰ- ਜ- ਜਿਹੜਾ ਤੁਹਾਡਾ ਕੰਮ ਹੈ, ਚੈਸ ਦਾ ਕੰਮ ਹੈ, ਇਹ ਬਹੁਤ ਘੱਟ ਲੋਕ ਜਿਹੜੇ ਰੇਅਰ ਚਾਂਸਸ ਰਹਿ ਗਏ। ਕੀ ਕਾਰਨ ਕੀ ਸਮਝਦੇ ਹੋ ਤੁਸੀਂ?
ਇਹ ਜੀ ਕਾਰਨ ਜਿਹੜੇ ਤੇ ਸ਼ੌਕੀਨ ਬੰਦੇ ਨੇ, ਉਹ ਅੱਜ ਵੀ ਸਾਡੇ ਕੋਲ ਲੋਕੇਸ਼ਨਾਂ ਲਾ ਲਾ ਕੇ ਆਉਂਦੇ ਨੇ। ਕਿੱਥੋਂ ਕਿੱਥੋਂ ਲੋਕ ਮੇਰੇ ਕੋਲ ਆਉਂਦੇ ਨੇ, ਚੈਸਾਂ ਤਿਆਰ ਕਰਾਉਂਦੇ, ਅਸੀਂ ਕਰਕੇ ਉਹਨਾਂ ਨੂੰ ਦਿੰਦੇ ਆ। ਹੁਣ ਲੋਕਾਂ ਕੋਲ ਟਾਈਮ ਘੱਟ ਰਹਿ ਗਿਆ, ਜਿਹੜੀ ਜੱਦੋ ਜਹਿਦ ਜਿਹਨਾਂ ਟਾਈਮ ਦੀ ਹੋ ਗਈ ਹੈ। ਇਹ ਜਿਹੜੀ ਗੇਮ ਇੱਕ ਵਾਰ ਸ਼ੁਰੂ ਕਰ ਲਓ, ਤਿੰਨ ਚਾਰ ਘੰਟੇ ਕਿਤੇ ਨਹੀਂ ਗਏ। ਤੇ ਇਹ ਆਰਮੀ ਵਾਲੇ ਸਾਡੇ ਬੜੇ ਪਸੰਦ ਕਰਦੇ ਆ, ਫੌਜੀ ਰਿਟਾਇਰ, ਇਹੋ ਜਿਹੀਆਂ ਚੀਜ਼ਾਂ, ਜਿਹੜੇ ਓਲਡ ਏਜ ਆ, ਉਹ ਇਹ ਚੀਜ਼ਾਂ ਨੂੰ ਪਸੰਦ ਕਰਦੇ ਆ। ਹੁਣ ਬੱਚੇ ਦੂਜੀਆਂ ਗੇਮਾਂ ਦੇ ਵਿੱਚ ਲੱਗੇ ਆ ਤੇ ਇਹਨਾਂ ਚੱਕਰਾਂ ਦੇ ਵਿੱਚ ਹੋਰ ਗੇਮਾਂ 'ਚ ਚੱਲੇ ਨੇ, ਫਿਰ ਇਸ ਕਰਕੇ ਉਹ ਉਸ ਏਜ ਦੇ। ਪਰ ਸਕੂਲਾਂ ਨੇ ਸਾਡਾ ਬਹੁਤ ਸਾਥ ਦਿੱਤਾ, ਸਕੂਲਾਂ ਦੇ ਵਿੱਚ ਚੈਸ ਲਗਾਈ ਗਈ ਆ। ਇਹ ਮਾਈਂਡ ਸ਼ਾਰਪ ਕਰਨ ਦੀ ਬੜੀ ਤਗੜੀ ਗੇਮ ਹੈ। ਹੁਣ ਸਕੂਲਾਂ ਨੇ ਬਹੁਤ ਪ੍ਰਮੋਟ ਕੀਤਾ, ਸਾਡੀ ਚੈਸ ਬਹੁਤ ਵਿਕਦੀ, ਸਕੂਲਾਂ ਕਾਲਜਾਂ ਦੇ ਵਿੱਚ ਜਾਂਦੀ।
ਅੰਮ੍ਰਿਤਪਾਲ, ਹਜੇ ਤੱਕ ਕਿਹੜਾ ਕਿਹੜਾ ਅਵਾਰਡ ਤੁਹਾਡੇ ਮਤਲਬ ਕਿ ਹ- ਅਹ ਨਾਮ ਹੋ ਚੁੱਕਾ, ਕਿਹੜੇ ਕਿਹੜੇ ਅਵਾਰਡ ਤੁਸੀਂ ਲੈ ਚੁੱਕੇ ਹੋ?
ਅਵਾਰਡ ਜੀ, ਮੈਂ ਦੋ ਹਜ਼ਾਰ ਅੱਠ ਚ ਗਿਨੀਜ਼ ਵਰਲਡ ਰਿਕਾਰਡ ਤੋੜਿਆ, ਦੋ ਹਜ਼ਾਰ ਦਸ ਚ ਮੈਨੂੰ ਲਿਮਕਾ ਬੁੱਕ ਨੇ ਦਿੱਤਾ ਸੀਗਾ, ਦੋ ਹਜ਼ਾਰ ਗਿਆਰਾਂ ਚ ਫਿਰ ਲਿਮਕਾ ਬੁੱਕ, ਜਦੋਂ ਮੈਂ ਇੱਕ ਪੰਜ ਸੌ ਵਾਟ ਬਲਬ ਦੇ ਅੰਦਰ ਚੈਸ ਖੇਲ ਕੇ ਦਿਖਾਈ। ਦੋ ਹਜ਼ਾਰ ਤੇਰਾਂ ਦੇ ਵਿੱਚ ਮੈਂ ਇੱਕ ਐਗਜ਼ੀਬਿਸ਼ਨ ਲਗਾਈ ਸੀ, ਉੱਥੇ ਚੀਫ ਮਿਨਿਸਟਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਵਿਜ਼ਿਟ ਕੀਤਾ ਤੇ ਉਹਨਾਂ ਮੇਰਾ ਕੰਮ ਬਹੁਤ ਪਸੰਦ ਕੀਤਾ ਤੇ ਉਹ ਆਪਣੇ ਕਿਸੇ ਨੌਨ ਨੂੰ ਕਿਹਾ ਵੀ ਇਹਦਾ ਲਿਖੋ ਤੁਸੀਂ ਇਹਨੂੰ। ਫਿਰ ਇਨਕੁਆਇਰੀ ਆਈ ਤੇ ਮੈਂ ਇਨਕੁਆਇਰੀ ਤੋਂ ਡਰ ਗਿਆ ਵੀ ਯਾਰ ਇਹ ਕਾਹਦੀ ਇਨਕੁਆਇਰੀ ਆ ਗਈ, ਆਪਾਂ ਤਾਂ ਸਾਡਾ ਤਾਂ ਕੋਈ ਹੈ ਨਹੀਂਗਾ। ਫਿਰ ਉਹ ਪੁਲਿਸ ਘਰ ਆਈ ਤੇ ਉਹ ਕਹਿੰਦੇ ਜੀ ਤੁਹਾਨੂੰ ਉੱਥੇ ਸ਼ਾਮਿਲ ਕਰਨਾ ਹੈ ਲੁਧਿਆਣੇ ਪ੍ਰੋਗਰਾਮ ਦੇ ਵਿੱਚ ਤੇ ਤੁਹਾਨੂੰ ਸਟੇਟ ਅਵਾਰਡ ਮਿਲ ਰਿਹਾ ਕੱਲ੍ਹ। ਦੋ ਦਿਨ ਪਹਿਲਾਂ ਵੀ ਮੇਰੇ ਘਰ ਇਨਕੁਆਇਰੀ ਆਈ, ਫਿਰ ਮੈਨੂੰ ਪਤਾ ਲੱਗਾ ਵੀ ਮੈਨੂੰ ਤੇਰਾਂ ਪੰਦਰਾਂ ਅਗਸਤ ਨੂੰ ਸਟੇਟ ਅਵਾਰਡ ਮਿਲਿਆ। ਫਿਰ ਲੁਧਿਆਣੇ ਮੈਨੂੰ ਸਟੇਟ ਅਵਾਰਡ, ਗੋਲਡ ਮੈਡਲ, ਦਸ ਹਜ਼ਾਰ ਗਿਆਰਾਂ ਹਜ਼ਾਰ ਦਾ ਕੋਈ ਚੈੱਕ ਸੀਗਾ, ਕੁਛ ਇੱਦਾਂ, ਇੱਕ ਕਿਤਾਬ ਛਪਾਈ ਸੀਗੀ। ਫਿਰ ਜਦੋਂ ਸਟੇਟ ਅਵਾਰਡ ਮਿਲਿਆ, ਫਿਰ ਸਰਕਾਰੀ ਸਹੂਲਤਾਂ ਵੀ ਮਿਲੀਆਂ, ਐਗਜ਼ੀਬਿਸ਼ਨਾਂ ਲੱਗਦੀਆਂ ਨੇ, ਐਗਜ਼ੀਬਿਸ਼ਨਾਂ 'ਚ ਮੈਨੂੰ ਸਰਕਾਰ ਸਪੋਂਸਰ ਕਰਦੀ ਹੈ ਕਿ ਮੈਂ ਪੰਜਾਬ ਸਰਕਾਰ ਦਾ ਸਟੇਟ ਅਵਾਰਡੀ ਹਾਂ ਸ਼ਿਲਪਕਾਰੀ ਦੇ ਵਿੱਚ, ਤੇ ਫਿਰ ਇੱਦਾਂ ਸਰਕਾਰ ਮੈਨੂੰ ਕਾਫੀ ਸਪੋਰਟ ਕਰਦੀ ਰਹੀ।
ਅਹ ਹਜੇ ਤੱਕ ਕਿਸੇ ਲੀਡਰ ਦੇ ਘਰ ਗਈ ਹੈ ਚੈਸ? ਕਿਉਂਕਿ ਕਹਿੰਦੇ ਨੇ ਕਿ ਅਸਲੀ ਖਿਲਾੜੀ ਜਿਹੜੇ ਉਹ ਲੀਡਰ ਹੁੰਦੇ ਨੇ, ਕਦੀ ਉਹ ਕਿਸੇ ਦੇ ਘਰ ਲੱਗੀ ਹਜੇ ਤੱਕ ਚੈਸ?
ਭਾਜੀ ਸਾਡੀ ਮੇਰੇ ਕੋਲ ਮੈਨੂੰ ਯਾਦ ਹੈ ਜਦੋਂ ਕੈਪਟਨ ਸਾਹਿਬ ਇੱਥੇ ਸਾਡੇ ਅੰਮ੍ਰਿਤਸਰ ਦੇ ਐਮਪੀ ਰਹੇ ਆ, ਤੇ ਮੇਰੀ ਇੱਕ ਚੈਸ ਉਹਨਾਂ ਦੇ ਕੋਲ ਗਈ ਸੀਗੀ ਤੇ ਬਿਆਸ ਡੇਰੇ ਮੇਰੀ ਇੱਕ ਚੈਸ ਗਈ ਆ, ਕੋਈ ਬੰਦੇ ਸਾਡੇ ਕੋਲ ਲੈ ਕੇ ਗਏ, ਉਹਨਾਂ ਗਾਂਹ ਪ੍ਰੈਜ਼ੈਂਟ ਕੀਤੀ ਹੈ। ਇੱਦਾਂ ਵਿੱਚ ਬੰਦੇ ਪੈ ਪੈ ਕੇ ਬਹੁਤ ਸਾਰੀਆਂ ਗਈਆਂ। ਹੁਣ ਚੰਨੀ ਸਾਹਿਬ ਮੈਨੂੰ ਮਿਲੇ ਸੀਗੇ, ਇੱਥੇ ਅੰਮ੍ਰਿਤਸਰ ਆਏ ਸੀਗੇ ਤੇ ਉਹਨਾਂ ਦੀ ਮੈਂ ਪੇਂਟਿੰਗ ਉਹਨਾਂ ਨੂੰ ਬਣਾ ਕੇ ਦਿੱਤੀ ਸੀਗੀ ਤੇ ਫਿਰ ਫਿਰ ਮੈਂ ਉਹਨਾਂ ਨੂੰ ਚੈਸ ਬਣਾ ਕੇ ਭੇਜੀ। ਇੱਦਾਂ ਬਹੁਤ ਸਾਰੇ ਲੋਕਾਂ ਨੂੰ ਸਾਡੀ ਜਾਂਦੀ ਰਹੀ।
ਅੰਮ੍ਰਿਤਪਾਲ ਦਾ ਗੋਲ ਕੀ ਹੈ? ਕੀ ਚਾਹੁੰਦਾ ਅੰਮ੍ਰਿਤਪਾਲ? ਕਿਸ ਤਰ੍ਹਾਂ ਦੇ ਕਿਹੜੇ ਕਿਹੜਾ ਅਵਾਰਡ ਹੈ ਜਿਹੜਾ ਦਿਮਾਗ 'ਚ ਹੈ ਕਿ ਇਹ ਆਪਾਂ ਅਚੀਵ ਕਰਨਾ ਔਰ ਆਹ ਚੀਜ਼ ਬਣਾਉਣੀ ਵੀ ਹੈ ਨਾਲ?
ਮੈਂ ਜੀ ਇੱਕ ਚੈਸ ਦਾ ਡਿਜ਼ਾਈਨ ਪਲਾਨ ਕਰਕੇ ਬੈਠਾ, ਜਿਹਨੂੰ ਇੱਕ ਸਾਲ ਦਾ ਟਾਈਮ ਲੱਗੇਗਾ। ਮੈਂ ਪੂਰੀ ਕੋਸ਼ਿਸ਼ ਕਰ ਰਿਹਾ ਵੀ ਕਿਸੇ ਤਰੀਕੇ ਮੈਨੂੰ ਇੱਕ ਸਾਲ ਦਾ ਟਾਈਮ ਮਿਲੇ ਔਰ ਮੈਂ ਉੱਤੇ ਕੰਮ ਕਰਨਾ ਚਾਹੁੰਦਾ। ਤੇ ਮੈਂ ਵੇਖੋ ਜੇ ਪਰਮਾਤਮਾ ਨੇ ਚਾਹਿਆ ਸ਼ਾਇਦ ਛੇ ਮਹੀਨੇ ਸਾਲ ਤੱਕ ਮੈਂ ਉਸ ਚੈਸ ਨੂੰ ਸ਼ੁਰੂ ਕਰਾਂ, ਪਰ ਮੇਰਾ ਗੋਲ ਹੈ ਵੀ ਇੱਕ ਵਾਰੀ ਮੈਂ ਚੈਸ ਬਣਾ ਕੇ ਦੇਖਣੀ ਜ਼ਰੂਰ ਵੀ ਉਹ ਕੀ ਚੀਜ਼। ਮੈਂ ਐਡਾ ਵੱਡਾ ਪਲਾਨ ਔਰ ਇੰਨੀ ਮਿਹਨਤ ਕਰਕੇ ਆਉਣ ਵਾਲੀਆਂ ਜਨਰੇਸ਼ਨਾਂ, ਪੀੜ੍ਹੀਆਂ ਨੂੰ ਉਹ ਚੀਜ਼ ਦਿਖਾਵਾਂਗੇ ਵੀ ਦੇਖੋ ਕੋਈ ਅੰਮ੍ਰਿਤਪਾਲ ਸਿੰਘ ਸੀਗਾ ਵੀ ਇਹਨੇ ਇੰਨੀ ਮਿਹਨਤ ਕਰਕੇ ਇਹ ਚੀਜ਼ ਤਿਆਰ ਕੀਤੀ ਸੀ।
ਅ, ਰਾਮਗੜ੍ਹੀਏ ਪਰਿਵਾਰ ਦੇ ਲਈ ਕੀ ਲੱਗਦਾ ਸਰਕਾਰ ਨੂੰ ਕੋਈ ਵੱਖਰਾ ਕੋਈ ਉਪਰਾਲਾ ਕਰਨਾ ਚਾਹੀਦਾ? ਕਿਉਂਕਿ ਇਹ ਚੀਜ਼ਾਂ ਲੁਪਤ ਹੁੰਦੀਆਂ ਜਾ ਰਹੀਆਂ, ਲੋਕ ਬਹੁਤ ਘਾਟੇ 'ਚ ਬੱਚੇ ਕੰਮ ਕਰ ਰਹੇ। ਕੀ ਲੱਗਦਾ ਕਿ ਸਰਕਾਰ ਨੂੰ ਇਹ 'ਚ ਇਨੀਸ਼ੀਏਟਿਵ ਲੈਣਾ ਚਾਹੀਦਾ?
ਭਾਜੀ ਲੈਣਾ ਚਾਹੀਦਾ। ਇਹ ਇਸ ਕੌਮ ਨੇ ਬੜੇ ਬੜੇ ਹੀਰੇ ਦਿੱਤੇ ਨੇ ਸਾਨੂੰ, ਬੜੇ ਬੜੇ ਸ਼ਾਰਪ ਮਾਈਂਡਡ, ਔਰ ਇਸ ਪਰਿਵਾਰ ਦੇ ਬੱਚੇ ਕਹਿੰਦੇ ਨੇ ਵੀ ਜੰਮਦੇ ਇੰਜੀਨੀਅਰ ਹੁੰਦੇ ਨੇ, ਇਹਨਾਂ ਨੂੰ ਇੰਜੀਨੀਅਰਿੰਗ ਦੀ ਲੋੜ ਹੀ ਨਹੀਂ ਹੁੰਦੀ। ਤੇ ਸਰਕਾਰ ਨੂੰ ਜ਼ਰੂਰ ਪ੍ਰਮੋਟ ਕਰਨਾ ਚਾਹੀਦਾ ਇੰਡਸਟਰੀ ਨੂੰ, ਮਸ਼ੀਨਰੀ ਲਾਈਨ ਨੂੰ। ਮਸ਼ੀਨਾਂ ਇਹ ਜਿਹੜੀਆਂ ਮਸ਼ੀਨਾਂ ਵੱਡੀਆਂ ਜਿਹੜੀਆਂ ਸਭ ਇਹ ਰਾਮਗੜ੍ਹੀਆ ਪਰਿਵਾਰਾਂ ਨੇ ਬਣਾਈਆਂ, ਸਰਕਾਰ ਨੂੰ ਸਪੋਰਟ ਕਰਨੀ ਚਾਹੀਦੀ ਹੈ। ਅਹ ਕੋਈ ਵਧੀਆ ਅਹ ਇਹਨਾਂ ਦੇ ਪ੍ਰੋਗਰਾਮ ਬਣਾਉਣੇ ਚਾਹੀਦੇ ਜਿਹਦੇ ਵਿੱਚ ਇਹਨਾਂ ਨੂੰ ਇੰਡਸਟਰੀ ਲੋਨ ਲਈ ਪ੍ਰਮੋਟ ਕੀਤਾ ਜਾਵੇ, ਇਹਨਾਂ ਨੂੰ ਲੋਨ ਦਿੱਤੇ ਜਾਣ, ਇਹਨਾਂ ਨੂੰ ਸਬਸਿਡੀਆਂ ਦਿੱਤੀਆਂ ਜਾਣ, ਤਾਂ ਕਿ ਇਹ ਚੀਜ਼ਾਂ ਮਸ਼ੀਨਰੀ ਜਿਹੜੀ ਸਾਡੀ ਅੰਮ੍ਰਿਤਸਰ ਪੰਜਾਬ ਦੀ ਮਸ਼ੀਨਰੀ ਹੈ, ਇਹ ਸਾਰੇ ਵਰਲਡ ਦੇ ਵਿੱਚ ਐਕਸਪੋਰਟ ਹੋ ਰਹੀ ਹੈ। ਇਹੋ ਇਹੋ ਜਿਹੀਆਂ ਮਸ਼ੀਨਾਂ ਸਾਡੇ ਪੰਜਾਬ 'ਚ ਬਣਦੀਆਂ ਜਿਹੜੀਆਂ ਅਹ ਵਿਦੇਸ਼ਾਂ ਦੇ ਵਿੱਚ ਲੋਕ ਪੰਜਾਬ ਤੋਂ ਮੰਗਵਾਉਂਦੇ ਨੇ। ਇਸ ਕਮਿਊਨਿਟੀ ਨੂੰ ਜ਼ਰੂਰ ਸਰਕਾਰ ਨੂੰ ਸੋਚਣਾ ਚਾਹੀਦਾ ਵੀ ਇਹਨਾਂ ਦੇ ਲਈ ਕੁਝ ਖਾਸ ਉਪਰਾਲੇ ਕੀਤੇ ਜਾਣ।
ਬਿਲਕੁਲ, ਖਾਸ ਉਪਰਾਲੇ ਜਿਹੜੇ ਸਰਕਾਰ ਵੱਲੋਂ ਕੀਤੇ ਜਾਣੇ ਚਾਹੀਦੇ। ਲੇਕਿਨ ਇਹ ਜਿਹੜੀ ਚੈਸ ਆ, ਚੈਸ ਨੂੰ ਵੇਖ ਕੇ ਜ਼ਰੂਰ ਰੂਹ ਖੁਸ਼ ਹੁੰਦੀ ਹੈ, ਕਿਉਂਕਿ ਹਰ ਇੱਕ ਚੀਜ਼ ਦਾ ਅਲੱਗ-ਅਲੱਗ ਜਿਹੜਾ ਸਟਰਕਚਰ ਜਿਹੜਾ ਹੈ ਉਹ ਤਿਆਰ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਸੁੰਦਰ ਜਿਹੜੇ ਨੇ ਅ, ਜਿਹੜੇ ਅ, ਬਣਾਏ ਗਏ ਨੇ, ਸਟਰਕਚਰ ਬਣਾਏ ਗਏ ਨੇ, ਜੇ ਚਾਹੇ ਰਾਣੀ ਹੋਵੇ, ਚਾਹੇ ਰਾਜਾ ਹੋਵੇ, ਘੋੜਾ ਹੋਵੇ, ਚਾਹੇ ਉਹ ਅ, ਕੋਈ ਵੀ ਜਿਹੜਾ ਤੁਸੀਂ ਕਿਸੇ ਚੀਜ਼ ਦੀ ਮੂਰਤ ਨੂੰ ਹੱਥ ਲਗਾਉਂਦੇ ਤੇ ਇਸ ਤਰ੍ਹਾਂ ਲੱਗਦਾ ਕਿ ਜਿਵੇਂ ਜਿੰਦਾ ਜਾਗਦੀ ਇਹ ਮੂਰਤ ਜਿਹੜੀ ਆ ਉਹ ਨਜ਼ਰ ਆਉਂਦੀ ਹੈ। ਲੇਕਿਨ ਕਿਤੇ ਨਾ ਕਿਤੇ ਇਹ ਚੀਜ਼ਾਂ ਜਿਹੜੀਆਂ ਅਲੁਪਤ ਹੁੰਦੀਆਂ ਹੋਈਆਂ ਨਜ਼ਰ ਆ ਰਹੀਆਂ, ਉਹਨੂੰ ਸਮਾਂ ਬਹੁਤ ਲੱਗਦਾ ਹੈ। ਜਿਸ ਤਰ੍ਹਾਂ ਅੰਮ੍ਰਿਤਪਾਲ ਹੋਣਾਂ ਨੇ ਕਿਹਾ ਕਿ ਪੰਜਾਬ ਦੇ ਅ, ਕਈ ਲੀਡਰਾਂ ਦੇ ਘਰ ਇਹਨਾਂ ਦੀਆਂ ਚੈਸ ਗਈਆਂ ਹੋਣਗੀਆਂ, ਕਿਉਂਕਿ ਅਕਸਰ ਹੀ ਕਹਿੰਦੇ ਨੇ ਕਿ ਸਭ ਤੋਂ ਵੱਡੇ ਖਿਡਾਰੀ ਜਿਹੜੇ ਹੁੰਦੇ ਨੇ ਉਹ ਲੀਡਰ ਹੀ ਹੁੰਦੇ ਨੇ। ਲੇਕਿਨ ਕਿਤੇ ਨਾ ਕਿਤੇ ਇਸ ਚੈਸ ਜਦੋਂ ਖੇਡਦੇ ਹੋਣਗੇ ਤੇ ਬਹੁਤ ਸਾਰੇ ਜਿਹੜੇ ਉਹਨਾਂ ਵੱਲੋਂ ਆਪਣੇ ਆਪਣੇ ਤੌਰ ਤਰੀਕੇ ਵੀ ਜਿਹੜੇ ਆ ਉਹ ਸਿੱਖੇ ਜਾਂਦੇ ਹੋਣਗੇ। ਲੇਕਿਨ ਇਸ ਤਰ੍ਹਾਂ ਦੇ ਨੌਜਵਾਨ ਜੋ ਕਿ ਆਪਣੇ ਪੰਜਾਬ ਦੇ ਨਾਲ ਅੰਮ੍ਰਿਤਸਰ ਦਾ ਨਾਮ ਰੋਸ਼ਨ ਕਰਦੇ ਹੋਏ ਵੀ ਨਜ਼ਰ ਆ ਰਹੇ ਨੇ ਅਤੇ ਇਹਨਾਂ ਦੀ ਬਰਾਦਰੀ ਜਿਹੜੀ ਹੈ, ਰਾਮਗੜ੍ਹੀਆ ਬਰਾਦਰੀ ਜਿਹੜੀ ਆ, ਜ਼ਰੂਰ ਕਿਤੇ ਨਾ ਕਿਤੇ ਇਹ ਵੀ ਚੋ ਸੋਚਦੀ ਹੋਏਗੀ ਕਿ ਸਰਕਾਰਾਂ ਇਹਨਾਂ ਬਾਰੇ ਜ਼ਰੂਰ ਸੋਚਣ, ਤਾਂ ਜੋ ਕਿ ਇਹ ਜਿਹੜੀ ਅਲੁਪਤ ਹੁੰਦੀ ਜਾ ਰਹੀ ਹੈ ਜਿਹੜੀ ਕਾਰੀਗਰੀ ਹੈ, ਇਹ ਜ਼ਰੂਰ ਕਿਤੇ ਨਾ ਕਿਤੇ ਬਚਾਈ ਜਾ ਸਕੇ। ਲੇਕਿਨ ਅੰਮ੍ਰਿਤਪਾਲ ਹੋਣਾਂ ਵੱਲੋਂ ਦੁਨੀਆ ਦੀ ਸਭ ਤੋਂ ਛੋਟੀ ਚੈਸ ਬਣਾ ਕੇ ਗਿਨੀਜ਼ ਵਰਲਡ ਬੁੱਕ ਰਿਕਾਰਡ ਦੇ ਵਿੱਚ ਆਪਣਾ ਨਾਮ ਦਰਜ ਕਰਾਇਆ ਤੇ ਇਹਨਾਂ ਦਾ ਕਹਿਣਾ ਹੈ ਕਿ ਹੁਣ ਇੱਕ ਸਾਲ ਲਗਾ ਕੇ ਉਹਨਾਂ ਵੱਲੋਂ ਇੱਕ ਇਸ ਤਰ੍ਹਾਂ ਦੀ ਚੈਸ ਬਣਾਈ ਜਾਵੇਗੀ ਜਿਹਦਾ ਕੋਈ ਵੀ ਬੰਦਾ ਤੋੜ ਜਿਹੜਾ ਉਹ ਨਹੀਂ ਕੱਢ ਪਾਵੇਗਾ ਤੇ ਉਹ ਜਿਹੜੀ ਚੈਸ ਵੇਖ ਕੇ ਲੋਕ ਜਿਹੜੇ ਆ ਉਹ ਦੂਰੋਂ ਦੁਰਾ- ਦੁਰਾਡੋਂ ਜਿਹੜਾ ਵੇਖਣ ਵਾਸਤੇ ਜ਼ਰੂਰ ਆਉਣਗੇ। ਲੇਕਿਨ ਕਿਤੇ ਨਾ ਕਿਤੇ ਕਿੱਤੇ ਦਾ ਕੰਮ ਹੈ, ਅਸੀਂ ਵੀ ਚਾਹਾਂਗੇ ਕਿ ਲੋਕ ਜਿਹੜੇ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ ਗੱਲਬਾਤ ਕਰਨ ਤੇ ਉਹਨਾਂ ਨਾਲ ਮਿਲ ਕੇ ਜਿਹੜੀ ਆ ਇਸ ਇਸ ਜਿਹੜੀ ਅ, ਲੁਪਤ ਹੁੰਦੀ ਜਾ ਰਹੀ ਹੈ ਜਿਹੜੀ ਕਾਰੀਗਰੀ, ਇਸ ਨੂੰ ਬਚਾਇਆ ਜਾ ਸਕੇ ਤੇ ਦੇਸ਼ਾਂ ਤੇ ਵਿਦੇਸ਼ਾਂ ਦੇ ਵਿੱਚ ਜਿਹੜੀ ਹੈ ਇਹ ਕਾਰੀਗਰੀ ਜਿਹੜੀ ਹੈ ਪਹੁੰਚ ਸਕੇ। ਕੈਮਰਾਮੈਨ ਵੰਸ਼ ਦੇ ਨਾਲ ਗੁਰਪ੍ਰੀਤ ਸਿੰਘ, babushahi, ਅੰਮ੍ਰਿਤਸਰ ਸਾਹਿਬ।